ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ, ਚੋਣ ਕਮਿਸ਼ਨ ਨੇ ਇੱਕ ਚੈਲੰਜ ਕੀਤਾ ਸੀਗਾ ਕਿ EVM ਮਸ਼ੀਨਾਂ ਨੂੰ ਕੋਈ ਹੈਕ ਕਰਕੇ ਦਿਖਾਵੇ। ਉਹਦੇ ਤੇ ਵਕੀਲ, ਦੋ ਵਕੀਲ ਨੇਗੇ ਸੀਨੀਅਰ, ਇੱਕ ਮਹਿਮੂਦ ਪ੍ਰਾਚਾ ਤੇ ਭਾਨੂ ਪ੍ਰਤਾਪ, ਉਹਨਾਂ ਨੇ ਇਹਨਾਂ ਦਾ ਜਿਹੜਾ ਚੈਲੰਜ ਸੀਗਾ ਉਹਨੂੰ ਮਨਜ਼ੂਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ Vote ਦੇ ਉੱਤੇ ਤੁਹਾਨੂੰ ਅਸੀਂ 100 Vote ਪਾ ਕੇ ਦਿਖਾਵਾਂਗੇ। ਦੋਸਤੋ, ਉਹਨਾਂ ਵਕੀਲਾਂ ਦੇ ਨਾਲ ਸਰਕਾਰ ਨੇ ਕੀ ਕੀਤਾ ਧੱਕਾ, ਆਓ ਵੀਡੀਓ ਕਰਦੇ ਹਾਂ ਸਟਾਰਟ। ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਕਿ ਸਰਕਾਰ ਦੇ ਜਿਹੜੇ ਇਹ ਨਜਾਇਜ਼ ਧੱਕੇ ਨੇ, ਇਹਨਾਂ ਦੇ ਖਿਲਾਫ ਆਪਾਂ ਉਹ ਤੁਹਾਡੇ ਨਾਲ ਤੁਹਾਨੂੰ ਹਾਲਾਤ ਦਿਖਾਵਾਂਗੇ ਜਿਹੜੇ ਸਰਕਾਰ ਬਿਲਕੁਲ ਵਕੀਲਾਂ ਦੇ ਨਾਲ ਵੀ ਧੱਕਾ ਕਰ ਰਹੀ ਹੈ, ਆਮ ਲੋਕਾਂ ਦਾ ਤਾਂ ਕਹਿਣਾ ਹੀ ਕੀ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਤੁਹਾਨੂੰ ਪਤਾ ਹੋਊਗਾ ਕਿ ਚੋਣ ਕਮਿਸ਼ਨ ਨੇ ਇੱਕ ਚੈਲੰਜ ਕੀਤਾ ਸੀਗਾ ਕਿ ਕੋਈ ਵੀ ਜਿਹੜੀਆਂ EVM ਮਸ਼ੀਨਾਂ ਨੇਗੀਆਂ, ਉਹਨਾਂ ਨੂੰ ਕੋਈ ਹੈਕ ਕਰਕੇ ਦਿਖਾਵੇ। ਤਾਂ ਇਹ ਦੋ ਜਿਹੜੇ ਮੈਂ ਵਕੀਲਾਂ ਦੇ ਨਾਂ ਲਿਆਗਾ, ਇਹ ਦੋਨੇ ਵਕੀਲਾਂ ਨੇ ਇਹਨਾਂ ਦਾ ਜਿਹੜਾ ਚੈਲੰਜ ਸੀਗਾ ਉਹਨੂੰ ਕਬੂਲ ਕੀਤਾ, ਮਹਿਮੂਦ ਪ੍ਰਾਚਾ ਤੇ ਭਾਨੂ ਪ੍ਰਤਾਪ। ਔਰ ਜਦੋਂ ਚੋਣ ਕਮਿਸ਼ਨ ਨੂੰ ਇਹਨਾਂ ਨੇ ਚੈਲੰਜ ਕਬੂਲ ਕਰਕੇ ਇਹ ਐਲਾਨ ਕਰ ਦਿੱਤਾ, ਤਾਂ ਚੋਣ ਕਮਿਸ਼ਨ ਇਸ ਗੱਲ ਤੋਂ ਭੱਜ ਗਿਆ। ਤਾਂ ਉਹ ਵਕੀਲਾਂ ਨੇ ਸੜਕ ਦੇ ਉੱਪਰ ਆ ਕੇ ਅੰਦੋਲਨ ਸ਼ੁਰੂ ਕਰ ਦਿੱਤਾ। ਜਦੋਂ ਅੰਦੋਲਨ ਸ਼ੁਰੂ ਕਰਕੇ ਉਹਨਾਂ ਨੇ ਕੋਰਟ ਤੋਂ ਲੈ ਕੇ ਚੋਣ ਕਮਿਸ਼ਨ ਦੇ ਦਫ਼ਤਰ ਤੱਕ ਮਾਰਚ ਕਰਨਾ ਚਾਹਿਆ ਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਾ ਚਾਹਿਆ, ਤਾਂ ਇਹ ਸਰਕਾਰ ਵੱਲੋਂ ਉਹਨਾਂ ਵਕੀਲਾਂ ਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਗਿਆ, ਡਿਟੇਨ ਕਰ ਲਿਆ ਗਿਆ। ਉਹਦੇ 'ਚ ਵਕੀਲ ਨੇ, ਮਹਿਮੂਦ ਪ੍ਰਾਚਾ ਨੇ ਕੀ ਕਿਹਾ, ਆਓ ਮੈਂ ਤੁਹਾਨੂੰ ਉਹਨਾਂ ਦੀ ਇੱਕ ਵੀਡੀਓ ਸੁਣਾਉਣਾ।
हमें गिरफ्तार किया जा रहा है। ये इस बात का सबूत है चुनाव आयोग तैयार है, लेकिन सरकार बेईमान है और उसकी पोल ना खुल जाए, EVM की धांधली ना खुल जाए, इसलिए हमें नहीं जाने दिया जा रहा है।
कि चुनाव आयोग तैयार है।
संविधान को बचाने की लड़ाई है और इस देश से EVM को खत्म करके लोगों के संवैधानिक मताधिकार को बचाने की।
दिल्ली के
ਖਾਲਸਾ ਜੀ, ਜਿਹੜੀ ਇਹ ਵੀਡੀਓ ਤੁਸੀਂ ਸੁਣੀ ਹੈ, ਇਹ ਵਕੀਲ, ਸੀਨੀਅਰ ਵਕੀਲ ਨੂੰ ਗ੍ਰਿਫਤਾਰ ਕਰਨ ਦੀ ਮਤਲਬ ਵੀਡੀਓ ਆ ਕਿ ਤੁਸੀਂ ਹੁਣ ਇਹ ਸੋਚ ਕੇ ਦੇਖੋ ਕਿ ਪਿਛਲੇ ਦਿਨੀਂ ਖਬਰਾਂ ਆਈਆਂ ਸੀਗੀਆਂ, ਇੱਕ ਤਾਂ ਹਜ਼ਾਰਾਂ ਹੀ ਜਿਹੜੀਆਂ EVM ਮਸ਼ੀਨਾਂ ਸੀਗੀਆਂ ਉਹਨਾਂ ਨੂੰ ਜਲਾਇਆ ਗਿਆ ਸੀਗਾ, ਜਿਹੜਾ ਕਿ ਬਹੁਤ ਵੱਡਾ ਮੁੱਦਾ ਬਣਿਆ ਭਾਰਤ ਤੇ ਦੇਸ਼ ਵਿਦੇਸ਼ ਦੇ ਵਿੱਚ। ਉਸ ਤੋਂ ਬਾਅਦ ਦੋਸਤੋ ਕੁਝ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਕਿ ਅਨੇਕਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਮਸ਼ੀਨਾਂ ਨੇਗੀਆਂ ਉਹ ਗਾਇਬ ਪਾਈਆਂ ਗਈਆਂ, ਬਲਕਿ ਲੱਖਾਂ ਦੀ ਤਾਦਾਦ ਦੇ ਵਿੱਚ। ਜਦੋਂ ਇਹ ਖਬਰਾਂ ਚੱਲ ਪਈਆਂ ਤਾਂ ਚੋਣ ਕਮਿਸ਼ਨ ਨੇ ਇਸ ਚੀਜ਼ ਦਾ ਚੈਲੰਜ ਕਰ ਦਿੱਤਾ ਕਿ ਇਹ ਸਭ ਜਿਹੜੀ ਡਰਾਮੇਬਾਜ਼ੀ ਹੈ। ਲੇਕਿਨ ਜਦੋਂ ਚੈਲੰਜ ਕਬੂਲ ਕੀਤਾ ਗਿਆ ਤਾਂ ਚੋਣ ਕਮਿਸ਼ਨ ਇਸ ਗੱਲ ਤੋਂ ਭੱਜਦੇ ਨਜ਼ਰ ਆਏ, ਜਾਂ ਫਿਰ ਉਹਨਾਂ ਨੇ ਇੱਕ ਤਰ੍ਹਾਂ ਦਾ ਬਾਅਦ ਦੇ ਵਿੱਚ ਕਬੂਲ ਵੀ ਕੀਤਾ ਕਿ ਹਾਂ, ਜਿਹੜਾ EVM ਨੂੰ ਹੈਕ ਕੀਤਾ ਜਾ ਸਕਦਾ ਹੈ। ਜਦੋਂ ਕਿ ਉਹਨਾਂ ਵਕੀਲਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਤੁਹਾਨੂੰ ਇੱਕ ਵੋਟ ਤੋਂ 100 ਵੋਟ ਕਿਵੇਂ ਪੈਂਦੀ ਆ, ਤੁਹਾਨੂੰ ਅਸੀਂ ਉਹ ਕਰਕੇ ਦਿਖਾਵਾਂਗੇ। ਬਲਕਿ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਇੱਕ ਬੱਚੇ ਤੋਂ ਮਸ਼ੀਨਾਂ ਨੂੰ ਹੈਕ ਕਰਕੇ ਦਿਖਾਵਾਂਗੇ। ਸੋ ਇਹ ਜਿਹੜਾ ਅਗਰ ਇਸ ਗੱਲ ਦੇ ਵਿੱਚ ਸੱਚਾਈ ਆ ਦੋਸਤੋ, ਤਾਂ ਆਪਾਂ ਇਹ ਕਹਿ ਸਕਦੇ ਹਾਂਗੇ ਕਿ ਫੇਰ ਤਾਂ ਲੋਕਤੰਤਰ ਵਾਲਾ ਜਿਹੜਾ ਮਤਲਬ ਮੁੱਦਾ ਹੈਗਾ, ਇਹ ਇੱਕ ਡਰਾਮੇਬਾਜ਼ੀ ਤੋਂ ਵੱਧ ਹੋਰ ਕੁਝ ਵੀ ਨਹੀਂ ਹੈਗਾ। ਇਸ ਤਰ੍ਹਾਂ ਦਾ ਜਿਹੜੀ ਸਰਕਾਰ ਇੱਕ ਵਾਰੀ ਕੇਂਦਰ ਦੇ ਵਿੱਚ ਆ ਗਈ, ਉਹਨਾਂ ਨੂੰ ਤਾਂ ਕਿਸੇ ਤਰ੍ਹਾਂ ਹਟਾਇਆ ਹੀ ਨਹੀਂ ਜਾ ਸਕਦਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦੇ ਨਾਮ ਦੇ ਉੱਪਰ ਡਿਕਟੇਟਰਸ਼ਿਪ ਆਪਾਂ ਸਮਝਾਂਗੇ। ਲੇਕਿਨ ਵੱਡੇ ਦੇਸ਼ਾਂ ਦੇ ਵਿੱਚ ਇਹਨਾਂ EVM ਮਸ਼ੀਨਾਂ ਤੇ ਪਹਿਲਾਂ ਹੀ ਭਰੋਸਾ ਨਹੀਂ ਕੀਤਾ ਜਾਂਦਾ। ਜਿਹੜੇ ਬਹੁਤ ਵੱਡੇ ਲੋਕਤੰਤਰ ਨੇ ਜ਼ਿਆਦਾਤਰ ਉੱਥੇ ਬੈਲਟ ਪੇਪਰ ਦਾ ਅਜੇ ਵੀ ਬੈਲਟ ਪੇਪਰ ਰਾਹੀਂ ਵੋਟਾਂ ਪੈਂਦੀਆਂ ਨੇ। ਅਗਰ ਉਹਨਾਂ ਦੇਸ਼ਾਂ ਦੇ ਵਿੱਚ ਬੈਲਟ ਪੇਪਰ ਤੇ ਵੋਟਾਂ ਪੈਂਦੀਆਂ ਨੇ, ਜਿਹੜੇ ਦੇਸ਼ ਸਾਡੇ ਨਾਲੋਂ ਟੈਕਨੋਲੋਜੀ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਨੇ, ਇਹਦਾ ਮਤਲਬ ਕਿ ਉਹਨਾਂ ਨੂੰ EVM ਦੇ ਉੱਪਰ ਭਰੋਸਾ ਨਹੀਂ ਹੈਗਾ, ਤਾਂ ਸਾਡੇ ਦੇਸ਼ ਦੇ ਜਿਹੜੇ ਹੁਕਮਰਾਨ ਨੇ ਜਾਂ ਸਾਡੇ ਦੇਸ਼ ਦਾ ਜਿਹੜਾ ਚੋਣ ਕਮਿਸ਼ਨ ਹੈ, ਉਹ ਕਿਉਂ ਨਹੀਂ ਬੈਲਟ ਪੇਪਰ ਦੇ ਉੱਪਰ ਵੋਟਾਂ ਕਰਵਾ ਲੈਂਦਾ? ਕਿਉਂਕਿ ਬੈਲਟ ਪੇਪਰ ਦੇ ਉੱਪਰ ਹੁਣ ਤੱਕ ਵੋਟਾਂ ਨੇ ਜਿਹੜੀਆਂ ਬੈਲਟ ਪੇਪਰ ਦੇ ਉੱਪਰ ਹੀ ਹੁੰਦੀਆਂ ਰਹੀਆਂ ਨੇ। ਅਜੇ ਵੀ ਛੋਟੇ ਲੈਵਲ ਦੀਆਂ ਚੋਣਾਂ ਕਈ, ਜਿਵੇਂ ਕਈ ਵਾਰੀ ਪੰਚਾਇਤੀ ਚੋਣਾਂ ਆ ਜਾਂਦੀਆਂ ਨੇ ਜਾਂ ਹੋਰ ਛੋਟੀਆਂ ਚੋਣਾਂ ਅਜੇ ਵੀ ਪੈਂਦੀਆਂ ਨੇਗੀਆਂ। ਲੇਕਿਨ ਲੋਕ ਸਭਾ ਤੇ ਵਿਧਾਨ ਸਭਾ, ਜਿਹਦੇ ਤੋਂ ਮੇਨ ਸਰਕਾਰਾਂ ਚੁਣੀਆਂ ਜਾਂਦੀਆਂ ਨੇ, ਉਹ ਸਾਡੇ ਦੇਸ਼ ਦੇ ਵਿੱਚ EVM ਤੋਂ ਹੀ ਵੋਟਾਂ ਦੇ ਰਾਹੀਂ ਚੁਣੀਆਂ ਜਾਂਦੀਆਂ ਨੇ। ਲੇਕਿਨ ਅਗਰ ਇਹ ਸਵਾਲ ਲੋਕਾਂ ਦੇ ਮਨ ਦੇ ਵਿੱਚ ਇੱਕ ਵਾਰੀ ਪੈਦਾ ਹੋ ਗਿਆ, ਤਾਂ ਅਗਰ ਸਰਕਾਰ ਇਮਾਨਦਾਰ ਹੈ ਇਸ ਦੇ ਲਈ, ਅਗਰ ਸਰਕਾਰ ਦੇ ਮਨ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਕੋਈ ਬੇਈਮਾਨੀ ਨਹੀਂ, ਜਾਂ ਚੋਣ ਕਮਿਸ਼ਨ ਦੇ ਖਾਸ ਤੌਰ ਤੇ ਕਹਾਂਗੇ, ਤਾਂ ਚੋਣ ਕਮਿਸ਼ਨ ਬੈਲਟ ਪੇਪਰ ਦੇ ਉੱਪਰ ਵੋਟਾਂ ਕਿਉਂ ਨਹੀਂ ਪਵਾ ਲੈਂਦਾ? ਕਿਉਂ ਉਹ ਲੋਕਾਂ ਦੇ ਅੱਗੇ ਇਸ ਗੱਲ ਦੇ ਵਿੱਚ, ਕਿਉਂਕਿ ਦੇਖੋ, ਅਗਰ ਵਕੀਲਾਂ ਨੇ ਚੈਲੰਜ ਕੀਤਾ ਸੀ ਤਾਂ ਪ੍ਰੈਸ ਦੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਇਮਾਨਦਾਰ ਪੱਤਰਕਾਰ ਨੇ ਉਹਨਾਂ ਦੇ ਸਾਹਮਣੇ ਤੇ ਹੋਰ ਜਿਹੜੇ ਰਿਟਾਇਰ ਜੱਜ ਨੇ ਉਹਨਾਂ ਦੇ ਸਾਹਮਣੇ ਅਸੀਂ ਇਹ ਸਾਰਾ ਕੁਝ ਕਰਕੇ ਦਿਖਾਵਾਂਗੇ। ਫਿਰ ਉਹਨਾਂ ਦਾ ਜਿਹੜਾ ਚੈਲੰਜ ਕਬੂਲ ਕੀਤਾ ਹੋਇਆ ਸੀਗਾ, ਉਹਦਾ ਇਹਨਾਂ ਨੂੰ ਫਿਰ ਨਿਰਣਾ ਕਰ ਲੈਣਾ ਚਾਹੀਦਾ ਸੀਗਾ। ਜਦੋਂ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਇਸ ਗੱਲ ਦੇ ਉੱਤੋਂ ਸ਼ੱਕ ਹੈ ਜਿਹੜਾ ਹੋਰ ਪੁਖਤਾ ਹੋ ਜਾਂਦਾ ਹੈਗਾ ਕਿ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਹੈਗੀ। ਸਰਕਾਰ ਦੀ ਜ਼ਰੂਰ ਜ਼ਰੂਰ ਇਸ ਗੱਲ ਦੇ ਵਿੱਚ ਨੀਅਤ ਹੈ ਜਿਹੜੀ ਉਹ ਖੋਟੀ ਹੈ। ਇਸੇ ਕਾਰਨ ਕਰਕੇ ਹੀ ਉਹ ਵਕੀਲਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਧੱਕੇ ਦੇ ਨਾਲ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਬੰਦ ਕੀਤੀ ਜਾ ਰਹੀ ਹੈ। ਪਰ ਹਮੇਸ਼ਾ ਇਹ ਆਪਾਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਗਾ, ਕਿਸੇ ਦੀਆਂ ਆਵਾਜ਼ਾਂ ਇਸ ਤਰ੍ਹਾਂ ਬੰਦ ਨਹੀਂ ਕੀਤੀਆਂ ਜਾ ਸਕਦੀਆਂ। ਇਹ ਆਵਾਜ਼ ਜਦੋਂ ਇੱਕ ਵਾਰੀ ਉੱਠ ਖੜਦੀ ਹੈ, ਜਦੋਂ ਇਹ ਆਮ ਲੋਕਾਂ ਤੱਕ ਆਵਾਜ਼ ਚਲੀ ਜਾਵੇ, ਫਿਰ ਇਹਨੂੰ ਤੁਸੀਂ ਬੰਦ ਨਹੀਂ ਕਰ ਸਕਦੇ। ਕਿੰਨੇ ਕੁ ਲੋਕਾਂ ਨੂੰ ਗ੍ਰਿਫਤਾਰ ਕਰੋਗੇ? ਕਿਉਂਕਿ ਵੋਟਾਂ ਵੀ ਉਹਨਾਂ ਲੋਕਾਂ ਨੇ ਹੀ ਪਾਉਣੀਆਂ ਨੇ ਜਿਹੜੇ ਲੋਕਾਂ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ, ਕਿਉਂਕਿ ਇਹ ਆਪਣੇ ਨਾਲ ਹਰ ਇੱਕ ਵਿਅਕਤੀ ਨਾਲ, ਹਰ ਇੱਕ ਵੋਟਰ ਦੇ ਨਾਲ ਇਹ ਜਿਹੜਾ ਮੁੱਦਾ ਜੁੜਿਆ ਹੋਇਆਗਾ। ਇਸ ਕਰਕੇ ਸਾਨੂੰ ਚਾਹੀਦਾਗਾ ਕਿ ਅਸੀਂ ਆਪਣੀ ਜਿਹੜੀ ਵੋਟ ਹੈ ਜਿਸ ਸਹੀ ਜਗ੍ਹਾ ਤੇ ਪਾਉਣੀ ਚਾਹੁੰਦੇ ਆ, ਉਸੇ ਜਗ੍ਹਾ ਦੇ ਉੱਪਰ ਜਾਣੀ ਚਾਹੀਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।